ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Harpreet Singh ਲਾਡ। ਤੇ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਇਹੋ ਜਿਹੇ ਸਥਾਨ ਤੇ ਲੈ ਕੇ ਜਾ ਰਹੇ ਹਾਂ, ਇਹੋ ਜਿਹੇ ਕਰਾਮਾਤੀ ਸਥਾਨ ਤੇ ਲੈ ਕੇ ਜਾ ਰਹੇ ਹਾਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਤੇ ਆਪਾਂ ਲੈ ਕੇ ਜਾ ਰਹੇ ਹਾਂ ਤੁਹਾਨੂੰ, ਜਿੱਥੇ ਉਹਨਾਂ ਨੇ 20 ਮੀਲ ਜਿਹੜੀ ਆ ਬਾਂਹ ਲੰਬੀ ਕਰਕੇ ਆਪਣੇ ਭਤੀਜੇ ਨੂੰ ਆਸਮਾਨ ਤੋਂ ਲਾਹਿਆ ਸੀਗਾ। ਤੇ ਉਹ ਹੈਗਾ ਆ ਜੀ ਗੁਰਦਾਸਪੁਰ ਦੇ ਲਾਗੇ ਪਿੰਡ ਹੈਗਾ ਪੱਖੋਕੇ। ਤੇ ਮੀਂਹ ਪੈ ਰਿਹਾ, ਤੁਸੀਂ ਦੇਖ ਹੀ ਸਕਦੇ ਆ। ਅਸੀਂ ਜਲੰਧਰੋਂ ਤੁਰ ਪਏ ਆ ਤੇ ਜਲੰਧਰੋਂ ਅਸੀਂ ਤੁਰ ਪਏ ਆ ਤੇ ਹੁਣ ਆਪਾਂ ਤੁਹਾਨੂੰ ਉੱਥੇ ਜਗ੍ਹਾ ਦੇ, ਉਸ ਸਥਾਨ ਦੇ ਦਰਸ਼ਨ ਕਰਾਵਾਂਗੇ, ਜਿੱਥੇ ਬਾਬਾ ਜੀ ਨੇ 20 ਮੀਲ ਲੰਬੀ ਬਾਂਹ ਕੀਤੀ ਸੀਗੀ, ਆਪਣੇ ਭਤੀਜੇ ਨੂੰ ਅਸਮਾਨ ਤੋਂ ਥੱਲੇ ਲਾਹਿਆ ਸੀਗਾ। ਤੇ ਕੀ ਹੈ ਉੱਥੇ ਦਾ ਇਤਿਹਾਸ, ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ, ਪੂਰੀ ਤਰ੍ਹਾਂ ਤੁਹਾਨੂੰ ਦੱਸਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਅਸੀਂ ਹੁਣ ਜਲੰਧਰੋਂ ਤੁਰ ਪਏ ਆ ਤੇ ਮੀਂਹ ਬਹੁਤ ਪੈ ਰਿਹਾ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾ ਜਰਾ ਸੜਕ ਤੇ ਮਾਰਿਆ ਜਾਵੇ। ਆਹ ਦੇਖੋ ਜੀ, ਤੇ
ਲਓ ਜੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਪਿੰਡ ਪੱਖੋਕੇ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ 20 ਯੋਜਨ ਜਿਹੜੀ ਆ ਉਹ ਬਾਂਹ ਲੰਬੀ ਕੀਤੀ ਸੀਗੀ ਤੇ ਜਿੱਥੇ ਧੂਣਾ ਲਾਇਆ ਸੀਗਾ। ਆਓ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਤੇ ਕੈਮਰਾਮੈਨ ਨੂੰ ਮੈਂ ਕਹਾਂਗਾ ਤੇ ਥੋੜਾ ਅੱਗੇ ਹੋ ਜਾਣ। ਤੇ ਲਓ ਜੀ ਸਾਧ ਸੰਗਤ ਜੀ, ਕਰੋ ਤੁਸੀਂ ਦਰਸ਼ਨ ਉਸ ਪਵਿੱਤਰ ਸਥਾਨ ਦੇ ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਤੇ ਆਪਾਂ ਹੁਣ ਤੁਹਾਨੂੰ ਕੱਲੀ ਕੱਲੀ ਜਿਹੜੀ ਚੀਜ਼ ਵਾ ਉਹ ਤੁਹਾਨੂੰ ਆਪਾਂ ਦਰਸ਼ਨ ਵੀ ਕਰਾਵਾਂਗੇ ਤਾਂ ਔਰ ਇੱਥੇ ਦੇ ਜਿਹੜੇ ਸੇਵਾਦਾਰ ਆ ਤੇ ਉਹਨਾਂ ਤੋਂ ਆਪਾਂ ਇੱਥੇ ਦਾ ਜਿਹੜਾ ਪੂਰਾ ਇਤਿਹਾਸ ਜਾਣਾਂਗੇ। ਤੇ ਸਭ ਤੋਂ ਪਹਿਲਾਂ ਕੈਮਰਾਮੈਨ ਨੂੰ ਮੈਂ ਕਹਾਂਗਾ ਧੂਣੇ ਵੱਲ ਵੀ ਤੁਸੀਂ ਲੈ ਚਲੋ। ਤੇ ਉਹ ਜਿਹੜਾ ਹੈਗਾ ਪਵਿੱਤਰ ਧੂਣਾ, ਇੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕੀਤੀ ਸੀਗੀ। ਤੇ ਕੱਲੀ ਕੱਲੀ ਜਿਹੜੀ ਫੋਟੋ ਦੇ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਤੇ ਜਿੱਥੇ ਬਾਬਾ ਜੀ ਨੇ ਆਪਣੇ ਭਤੀਜੇ ਨੂੰ ਅਸਮਾਨ ਤੋਂ 20 ਯੋਜਨ ਬਾਂਹ ਲੰਬੀ ਕਰਕੇ ਜਿਹੜਾ ਆ ਉਹ ਅਸਮਾਨ ਤੋਂ ਥੱਲੇ ਲਾਹਿਆ ਸੀਗਾ, ਉਹ ਇਹੀ ਸਥਾਨ ਆ। ਤੇ ਦਰਸ਼ਨ ਕਰੋ ਤੁਸੀਂ। ਆ ਜਿਹੜਾ ਇਤਿਹਾਸ ਦੇ ਵਿੱਚ ਜਿੱਦਾਂ ਦੱਸ ਰਹੇ ਆ ਵੀ ਇਸ ਸਥਾਨ ਤੇ ਬਾਬਾ ਜੀ ਕਾਫੀ ਚਿਰ, ਕਾਫੀ ਸਮਾਂ ਜਿਹੜਾ ਉਹਨਾਂ ਨੇ ਇੱਥੇ ਬਿਤਾਇਆ ਔਰ ਧੂਣੇ ਤੇ ਜਿਹੜੀ ਆ ਉਹ ਤਪੱਸਿਆ ਬਾਬਾ ਜੀ ਨੇ ਕੀਤੀ ਆ। ਤੇ ਇਹ ਉਹ ਸਥਾਨ ਆ। ਤੇ ਸਾਧ ਸੰਗਤ ਜੀ, ਦਰਸ਼ਨ ਕਰੋ।
ਲਓ ਜੀ ਸਾਧ ਸੰਗਤ ਜੀ, ਸਾਡੇ ਨਾਲ ਜੁੜ ਚੁੱਕੇ ਆ ਇੱਥੇ ਦੇ ਸੇਵਾਦਾਰ ਬਾਬਾ ਜੀ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਲਖਵਿੰਦਰ ਦਾਸ।
ਠੀਕ ਹੈ ਜੀ। ਤੇ ਬਾਬਾ ਜੀ, ਸਾਨੂੰ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਓ ਕਿ ਜਿਹੜਾ ਇਹ ਧੂਣਾ ਵੀ ਕਿੰਨੇ ਚਿਰ ਦਾ ਹੈਗਾ ਆ, ਤੇ ਇਸ ਧੂਣੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਵੋ ਤੇ ਸਾਡੀਆਂ ਸੰਗਤਾਂ ਜਾਣਨੀਆਂ ਚਾਹੁੰਦੀਆਂ ਵੀ ਇਹ ਸਥਾਨ ਕਦੋਂ ਤੋਂ ਇੱਥੇ ਪ੍ਰਗਟ ਹੋਇਆ ਤੇ
ਸਾਧ ਸੰਗਤ ਜੀ, ਬੇਨਤੀ ਆ, ਇਹ ਜਿਹੜਾ ਪੁਰਾਤਨ ਸਥਾਨ ਹੈ ਨਾ ਬਾਬਾ ਸ੍ਰੀ ਚੰਦ ਜੀ ਦਾ, ਇਹ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਹੁਰਾ ਸਾਹਿਬ ਸੀ ਨਾ ਮੂਲ ਚੰਦ ਖੱਤਰੀ, ਉਹ ਉਸ ਸਮੇਂ ਇੱਥੇ ਪਟਵਾਰੀ ਲੱਗੇ।
ਜੀ ਜੀ। ਜੀ, ਮੂਲ ਚੰਦ ਖੱਤਰੀ।
ਹਾਂਜੀ, ਉਹਨਾਂ ਦੀ ਬੇਟੀ ਸੀ।
ਅੱਛਾ ਜੀ।
ਸੁਲੱਖਣੀ ਜੀ।
ਜੀ।
ਜਿਨ੍ਹਾਂ ਦੀ ਸ਼ਾਦੀ ਗੁਰੂ ਨਾਨਕ ਦੇਵ ਜੀ ਦੇ ਨਾਲ ਤੈਅ ਹੋਈ ਹੈ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ, ਠੀਕ ਹੈ।
ਉੱਥੋਂ ਵਿਆਹੁਣ ਵਾਸਤੇ ਬਟਾਲੇ ਕੰਧ ਸਾਹਿਬ ਪਹੁੰਚੇ ਨੇ।
ਜੀ ਜੀ।
ਉੱਥੇ ਇਹਨਾਂ ਦੀ ਬਰਾਤ ਆਈ ਹੈ ਗੁਰੂ ਨਾਨਕ ਦੇਵ ਜੀ ਦੇ।
ਠੀਕ ਹੈ ਜੀ।
ਸਮੇਂ ਮੁਤਾਬਕ।
ਜੀ ਜੀ ਜੀ, ਸਰ।
ਇੱਥੇ ਪਟਵਾਰੀ ਲੱਗੇ, ਇੱਥੇ ਵੀ ਉਹਨਾਂ ਦਾ ਪੁਰਾਤਨ ਮਕਾਨ ਸੀ।
ਜੀ ਜੀ।
ਤੇ ਬਟਾਲੇ ਸਾਹਿਬ ਵੀ ਉਹਨਾਂ ਦਾ ਆਪਣਾ ਮਕਾਨ ਸੀਗਾ, ਮੂਲ ਚੰਦ ਖੱਤਰੀ ਦਾ, ਜਿਹੜੇ ਗੁਰੂ ਨਾਨਕ ਦੇਵ ਦੇ ਸਹੁਰਾ ਸਾਹਿਬ।
ਬਿਲਕੁਲ ਬਿਲਕੁਲ।
ਸਮੇਂ ਮੁਤਾਬਕ ਉੱਥੇ ਸ਼ਾਦੀ ਹੋਈ ਆ।
ਜੀ।
ਉਸ ਤੋਂ ਬਾਅਦ ਸੁਲਤਾਨਪੁਰ ਲੋਧੀ 1551 'ਚ ਬਾਬਾ ਸ੍ਰੀ ਚੰਦ ਜੀ ਨੇ ਜਨਮ ਲਿਆ।
ਜੀ ਜੀ ਜੀ।
ਤੇ ਜਨਮ ਲੈਣ ਦੇ ਸਮੇਂ ਇਹਨਾਂ ਦੇ ਸਿਰ ਤੇ ਸੋਨੇ ਰੰਗੀਆਂ ਜਟਾਂ ਸੀ।
ਸੋਨੇ ਰੰਗੀਆਂ ਜਟਾਂ।
ਹਾਂਜੀ।
ਬਿਲਕੁਲ।
ਸਿਰ ਤੇ, ਤਨ ਦੇ ਉੱਤੇ ਭਭੂਤੀ ਲੱਗੀ, ਸਿਰ ਲੰਗੋਟ ਲੱਗਾ ਸੀ, ਕੰਨ 'ਚ ਸੱਜੇ ਮਾਸ ਦਾ ਮੁੰਦਰਾ ਸੀ।
ਭਭੂਤੀ। ਜੀ ਜੀ।
ਜਦੋਂ ਇਹ ਸਰੂਪ ਦੇਖਿਆ ਤੇ ਸਾਰੇ ਮੁੜ ਕੇ ਇਹ ਕਹਿਣ ਲੱਗ ਪਏ ਵੀ ਫਲਾਣੇ ਦੇ ਘਰ ਪੁੱਤਰ ਨੇ ਜਨਮ ਲਿਆ ਵਾ।
ਜੀ।
ਤੇ ਉਹਦਾ ਆਹ ਸਰੂਪ ਹੈ।
ਜੀ।
1553 ਦੇ ਵਿੱਚ ਲਖਮੀ ਚੰਦ ਜੀ ਨੇ ਲਿਆ।
1553।
ਗੁਰੂ ਨਾਨਕ ਦੇਵ ਜੀ ਦੇ ਦੋ ਬੇਟੇ।
ਜੀ ਜੀ।
ਸਮਾਂ ਚੱਲਦਾ ਗਿਆ ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕੀਤੀਆਂ ਸੀ।
ਜੀ।
ਤੇ ਉਹਨਾਂ ਨੇ ਉੱਥੋਂ ਕਰਕੇ ਤੇ ਆਂਹਦੇ ਵੀ ਆਪਾਂ ਹੁਣ ਡੇਰਾ ਬਾਬਾ ਨਾਨਕ ਦੀ ਧਰਤੀ ਨੂੰ ਚਾਲੇ ਪਾਉਣੇ।
ਜੀ ਜੀ ਜੀ।
ਭੈਣ ਨਾਨਕੀ ਨੇ ਡੱਕ ਲਿਆ।
ਜੀ।
ਆਖਣ ਲੱਗੇ ਵੀ ਵੀਰ ਜੀ, ਸਾਰੀ ਉਮਰ ਤੇ ਘਰੋਂ ਤੁਸੀਂ ਬਾਹਰ ਰਹੇ ਹੋ।
ਜੀ।
ਤੇ ਹੁਣ ਇਹ ਬੱਚੇ ਛੋਟੇ ਛੋਟੇ ਹੱਸਣ ਖੇਡਣੇ, ਇਹਨਾਂ ਦੀ ਪਾਲਣਾ ਪੋਸ਼ਣ ਕਰਨ ਤੁਸੀਂ ਫੇਰ ਘਰੋਂ ਬਾਹਰ ਚੱਲ ਚੱਲੇ।
ਜੀ ਜੀ ਜੀ।
ਉਹਨਾਂ ਆਖਿਆ ਵੀ ਇਹ ਆਪਣੇ ਨਾਨਕਿਆਂ ਦੀ ਢੇਰੀ ਤੇ ਚੱਲ ਜਾਣਗੇ, ਉੱਥੇ ਰਹਿਣਗੇ।
ਬਿਲਕੁਲ।
ਫਿਰ ਸੁਲਤਾਨਪੁਰ ਲੋਧੀ ਤੋਂ ਇਹਨਾਂ ਚਾਲੇ ਪਏ, ਨਾਲ ਮਾਤਾ ਸੁਲੱਖਣੀ ਜੀ, ਨਾਲ ਦੋਨੇ ਬੱਚੇ, ਵੱਡੇ ਬਾਬਾ ਸ੍ਰੀ ਚੰਦ, ਛੋਟੇ ਲਖਮੀ ਚੰਦ ਜੀ।
ਜੀ।
ਫਿਰ ਗੁਰੂ ਨਾਨਕ ਦੇਵ ਜੀ ਡੇਰਾ ਬਾਬਾ ਨਾਨਕ ਆ ਗਏ। ਇੱਥੋਂ ਸਿੱਧੇ ਕਰਤਾਰਪੁਰ ਸਾਹਿਬ ਚਲੇ ਗਏ ਤੇ ਇਹ ਫਿਰ ਇੱਥੇ ਇਹਨਾਂ ਨੇ ਰਹਿਣਾ ਬਹਿਣਾ ਸ਼ੁਰੂ ਕਰਤਾ।
ਠੀਕ ਹੈ ਜੀ। ਮਤਲਬ ਕਿ ਇੱਥੇ ਕਿੰਨਾ ਕੁ ਸਮਾਂ ਜਿਹੜਾ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਬਿਤਾਇਆ?
25-26 ਸਾਲ ਇਸ ਸਥਾਨ ਤੇ ਰਹੇ।
ਮਤਲਬ ਕਿ ਜਵਾਨ ਇੱਥੇ ਹੋਏ ਸੀ?
ਹਾਂਜੀ, ਇੱਥੇ ਜਵਾਨ ਹੋਏ ਆ।
ਠੀਕ, ਠੀਕ, ਠੀਕ।
ਫਿਰ ਸਮਾਂ ਮੁਤਾਬਕ ਕਦੀ ਕਿਤੇ ਚੱਲ ਜਾਂਦੇ ਸੀ, ਕਦੀ ਕਿਤੇ ਚੱਲ ਜਾਂਦੇ ਸੀ।
ਜੀ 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 ਜੀ।
ਬਾਠ ਸਾਹਿਬ ਇੱਥੋਂ ਸਾਡੇ ਕੋਲ ਪੈਂਦਾ ਪਠਾਨਕੋਟ ਦੇ ਕੋਲ।
ਬਿਲਕੁਲ, ਬਿਲਕੁਲ। ਜੀ, ਜੀ, ਬਿਲਕੁਲ।
ਉੱਥੇ 62 ਸਾਲ ਰਹੇ।
62 ਸਾਲ ਤਪੱਸਿਆ ਕੀਤੀ।
ਕਦੀ ਫੇਰ ਡੇਰਾ ਬਾਬਾ ਨਾਨਕ ਆ ਜਾਂਦੇ ਕਿ ਇਹਨਾਂ ਦੇ ਨਾਨਕੇ ਸੀ।
ਜੀ।
ਕਦੀ ਕਿਤੇ ਚੱਲ ਜਾਣਾ, ਕਦੀ ਡੇਰਾ ਬਾਬਾ ਨਾਨਕ ਆ ਜਾਣਾ।
ਜੀ, ਜੀ, ਜੀ।
ਇਹ ਸਾਰਾ ਤੁਹਾਨੂੰ ਅਗਲੀ ਜਾਣਕਾਰੀ ਜਿਹੜੀ ਅਸੀਂ ਦੱਸਦੇ ਆਂ। ਇਹ ਬਾਬਾ ਜੀ ਧੂਣਾ ਬੈਠੇ ਹੁੰਦੇ ਸੀ ਧੂਣੀ ਸਾਹਿਬ ਤੇ।
ਜੀ, ਜੀ, ਜੀ।
ਤੇ ਫਿਰ ਬਾਬਾ ਕਮਲੀਆ ਜੀ, ਉਹ ਇਹਨਾਂ ਦੇ ਸੇਵਾਦਾਰ ਸੀ।
ਸੇਵਾਦਾਰ ਸੀ।
ਉਹ ਇਹਨਾਂ ਨੂੰ ਚੇਤਨ ਕਰਦੇ ਹੁੰਦੇ।
ਠੀਕ ਹੈ ਜੀ।
ਇਹ ਸਥਾਨ ਹੈ ਅੱਜ।
ਤੇ ਤੇ ਬਾਬਾ ਜੀ, ਅਸੀਂ ਸੁਣਿਆ ਹੈ, ਜਿੱਦਾਂ ਵੀਡੀਓ ਦੇ ਵਿੱਚ ਕਾਫੀ ਦੇਖਿਆ ਵੀ ਆ, ਵੀ ਇਹ ਜਿਹੜਾ ਸਥਾਨ ਆ ਵੀ ਇੱਥੋਂ ਬਾਬਾ ਜੀ ਨੇ ਜਿਹੜੀ ਹੈਗੀ ਆ ਬਾਂਹ ਜਿਹੜੀ ਆ, ਹਾਂਜੀ, ਉਹ ਲੰਬੀ ਕੀਤੀ ਸੀ। ਇੱਥੇ ਦੇ ਇਤਿਹਾਸ ਬਾਰੇ ਸਾਨੂੰ ਕੋਈ ਜਾਣੂ ਕਰਾਓ ਤੁਸੀਂ।
ਇਹ ਮਹਾਰਾਜ ਪਿੰਡ ਦਾ ਨਾਂ ਪੱਖੋਕੇ ਟਾਹਲੀ ਸਾਹਿਬ ਹੈ।
ਪੱਖੋਕੇ ਟਾਹਲੀ ਸਾਹਿਬ।
ਡੇਰਾ ਬਾਬਾ ਨਾਨਕ ਨਾਲ ਵੱਜਦਾ। ਜੀ, ਰਕਬਾ ਸਾਡਾ ਇਕੱਠਾ। ਜੀ। ਇਹ ਉਦਾਸੀਨ ਡੇਰਾ।
ਜੀ, ਜੀ, ਜੀ।
ਇਸ ਸਥਾਨ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਜਦੋਂ ਆਏ ਆ ਨਾ ਸਿਆਣੇ, ਕਾਫੀ ਸਮਾਂ ਇੱਥੇ ਰਹੇ ਆ। ਜੀ। ਇਹਨਾਂ ਦੀ 151 ਸਾਲ ਉਮਰ ਹੋਈ ਹੈ।
151 ਸਾਲ।
ਹਾਂਜੀ, ਇਸ ਸਥਾਨ ਤੇ ਬੈਠੇ ਨੇ। ਜੀ। ਉਸ ਸਮੇਂ, ਜੀ, ਸਮੇਂ ਮੁਤਾਬਕ, ਬਾਬਾ ਸ੍ਰੀ ਚੰਦ ਜੀ ਨੇ ਸ਼ਾਦੀ ਨਹੀਂ ਸੀ ਕਰਾਈ।
ਜੀ, ਜੀ, ਜੀ। ਜੀ, ਜੀ, ਜੀ।
ਇਹ ਬਾਲ ਜਤੀ।
ਜਤੀ ਸਤੀ ਸੀ, ਹਾਂਜੀ, ਹਾਂਜੀ।
ਇੱਥੇ ਬੈਠਿਆ ਇਹ ਤਪੱਸਿਆ ਕਰਦੇ ਸੀ।
ਜੀ।
ਤੇ ਇੱਕ ਦਿਨ ਇਹਨਾਂ ਦਾ ਭਾਈ ਇਧਰਲੀ ਸਾਈਡ ਤੇ ਨਾ ਲਖਮੀ ਚੰਦ ਜੀ ਰਹਿੰਦਾ, ਉਹਨਾਂ ਦੀ ਉਸ ਸਮੇਂ ਮੁਤਾਬਕ ਨਾ ਸ਼ਾਦੀ ਹੋ ਚੁੱਕੀ।
ਜੀ, ਜੀ।
ਉਹ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੈ ਉਧਰਲੇ ਸਥਾਨ ਤੇ।
ਜੀ, ਜੀ, ਜੀ।
ਇਹ ਫਿਰ ਕੀਤਾ ਇਸ ਸਮੇਂ ਮੁਤਾਬਕ ਨਾ, ਇੱਕ ਦਿਨ ਬਾਬਾ ਸ੍ਰੀ ਚੰਦ ਜੀ, ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਆ ਨਾ, ਕਰਤਾਰਪੁਰ ਸਾਹਿਬ, ਤੇ ਉਸ ਤੋਂ ਬਾਅਦ ਬਾਬਾ ਜੀ ਸ੍ਰੀ ਚੰਦ ਜੀ ਕਹਿੰਦੇ, ਆਪਾਂ ਪਿਤਾ ਆਪਣੇ ਦੇ ਨਾ ਦਰਸ਼ਨ ਕਰਕੇ ਆਉਂਦੇ ਹਾਂ।
ਜੀ, ਜੀ, ਜੀ। ਬਿਲਕੁਲ। ਜੀ।
ਇਹ ਰਾਵੀ ਚੱਲਦੀ, ਰਾਵੀ ਪਾਰ ਕੀਤੀ, ਜਦੋਂ ਪਿਤਾ ਦੇ ਦਰਸ਼ਨ ਕਰਨ ਗਏ, ਉਹ ਸੋਨੇ ਦੀ ਗਾਗਰ ਦੇ ਵਿੱਚ ਨਾ, ਜੀ, ਮੁਸਲਮਾਨ ਵੀ ਉੱਥੇ ਰਹਿੰਦੇ ਸੀ, ਹਿੰਦੂ ਸਿੱਖ ਵੀ ਰਹਿੰਦੇ ਸੀ।
ਜੀ।
ਹਿੰਦੂ ਸਿੱਖ ਜਿਹੜੇ ਕਹਿੰਦੇ ਸੀ, ਅਸੀਂ ਗੁਰੂ ਨਾਨਕ ਦੇਵ ਦਾ ਸਸਕਾਰ ਕਰਨਾ।
ਜੀ।
ਤੇ ਜਿਹੜੇ ਮੁਸਲਮਾਨ ਸੀ, ਉਹ ਕਹਿੰਦੇ ਸੀ, ਸਾਡਾ ਪੀਰ ਆ, ਅਸੀਂ ਇਹਨਾਂ ਦਾ ਮਤਲਬ ਕਬਰ ਬਣਾਉਣੀ।
ਜੀ, ਜੀ, ਜੀ।
ਇਹ ਚੀਜ਼ ਕਰਨੀ ਹੈ। ਇਹਨਾਂ ਦਾ ਆਪੋ ਵਿੱਚ ਤਤਕਾਰ ਚੱਲ ਗਿਆ।
ਤਤਕਾਰ।
ਉਹ ਮੁੜ ਕੇ ਫਿਰ ਰੌਲਾ ਪੈ ਗਿਆ ਵੀ ਤੁਸੀਂ ਸਮਾਂ ਪੈਂਦਾ ਹੋਇਆ ਤੇ ਕਰੋ ਮਹਾਰਾਜ ਦਾ, ਸੈਮਬਰਾ ਸੰਧਿਆ ਦਾ ਟਾਈਮ ਆਉਣ ਡਿਆ।
ਜੀ, ਜੀ, ਜੀ।
ਤੇ ਫਿਰ ਕੀ ਕੀਤਾ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਪਲੰਘ ਤੇ ਲੰਮੇ ਪਏ ਸੀ, ਉਹ ਪਲੰਘ ਦੇ ਵਿੱਚੋਂ ਨਾ ਗਾਇਬ ਹੋ ਗਏ।
ਜੀ। ਜੀ, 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 ਬਿਲਕੁਲ। ਜਦੋਂ ਕਹਿੰਦੇ ਕੱਪੜਾ ਚੱਕਿਆ ਆ,
ਹਾਂਜੀ, ਤੇ ਉੱਥੇ ਫਿਰ ਸਰੀਰ ਹੈ ਨਹੀਂ।
ਸਰੀਰ ਹੈ ਨਹੀਂ ਸੀ।
ਉਹ ਫਿਰ ਸਾਧ ਸੰਗਤ ਜੀ ਕੀਤਾ ਤੇ ਉਹਨਾਂ ਆਖਿਆ, ਹੁਣ ਕਰੋ ਕਿੱਦਾਂ ਕਰਨਾ?
ਜੀ।
ਸੰਗਤ ਇਕੱਠੀ ਹੋਈ, ਮੁਸਲਮਾਨ ਕਹਿਣ ਵੀ ਅਸੀਂ ਚਾਦਰ ਰੱਖਣੀ ਹੈ, ਹਿੰਦੂ ਸਿੱਖ ਕਹਿਣ ਅਸੀਂ ਰੱਖਣੀ।
ਬਿਲਕੁਲ, ਬਿਲਕੁਲ। ਉਹਨਾਂ ਨੇ ਅੱਧੀ ਅੱਧੀ ਕਰ ਲਈ ਸੀ ਮੇਰੇ ਖਿਆਲ ਜੀ, ਜੀ,
ਫਿਰ ਇਹਨਾਂ ਅੱਧੀ ਅੱਧੀ ਕਰਕੇ ਤੇ ਇੱਕ ਦਾ ਸੰਸਕਾਰ ਕਰਤਾ, ਇੱਕ ਦੀ ਉਹਨਾਂ ਕਬਰ ਬਣਾ ਦਿੱਤੀ।
ਬਿਲਕੁਲ, ਬਿਲਕੁਲ। ਮੈਂ ਇਤਿਹਾਸ ਵਿੱਚ ਏਦਾਂ ਹੀ ਸੁਣਿਆ ਆ।
ਜਿਹੜੀ ਸੋਨੇ ਦੀ ਗਾਗਰ ਸੀ, ਉਹਦੇ ਵਿੱਚ ਉਹ ਚਾਦਰ ਜਿਹੜੀ ਸੀ ਨਾ ਗੁਰੂ ਨਾਨਕ ਦੇਵ ਜੀ ਦੀ, ਜਿਹਦਾ ਸੰਸਕਾਰ ਕੀਤਾ ਗਿਆ ਸੀ, ਉਹ ਉਹਨਾਂ ਉਹਦੇ ਵਿੱਚ ਪਾ ਕੇ ਰੱਖ ਉੱਥੇ ਦੱਬਤੀ।
ਓਕੇ।
ਇੱਥੋਂ ਫਿਰ ਇੱਕ ਦਿਨ ਬਾਬਾ ਸ੍ਰੀ ਚੰਦ ਜੀ ਗਏ ਆ ਤੇ ਉਹ ਰਾਵੀ ਨੇ ਨਾ ਨੰਗੀ ਕਰਤੀ।
ਓਕੇ।
ਤੇ ਬਾਬਾ ਸ੍ਰੀ ਚੰਦ ਜੀ ਉਹ ਗਾਗਰ ਨੂੰ ਚੱਕ ਕੇ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਗੁਰਦੁਆਰਾ, ਜਿੱਥੇ ਹੁਣ ਮੇਨ ਗ੍ਰੰਥ ਸਾਹਿਬ ਰੱਖਿਆ, ਵੱਡਾ ਮੰਦਿਰ ਸੋਭਤ ਆ ਬਾਬਾ ਜੀ ਦਾ।
ਜੀ, ਜੀ। ਜੀ, ਜੀ।
ਉਸ ਥੜੇ ਦੇ ਵਿੱਚ ਜਿੱਥੇ ਗ੍ਰੰਥ ਸਾਹਿਬ ਮੌਜੂਦਾ, ਉਸ ਥੜੇ ਦੇ ਵਿੱਚ ਉਹ ਗਾਗਰ ਉਦੋਂ ਦੀ ਰੱਖੀ ਆ।
ਜੀ।
ਤੇ ਉਹ ਵੀ ਮੌਜੂਦਾ ਸਥਾਨ ਹੈ।
ਜੀ, ਜੀ।
ਇੱਥੇ ਫਿਰ ਬੈਠੇ ਆ ਬਾਬਾ ਸ੍ਰੀ ਚੰਦ ਜੀ।
ਜੀ।
ਉਹ ਗਾਗਰ ਰੱਖ ਕੇ ਡੇਰਾ ਬਾਬਾ ਨਾਨਕ ਇੱਥੇ ਆ ਗਏ।
ਜੀ, ਜੀ, ਜੀ।
ਇੱਥੋਂ ਅਗਲੇ ਪਾਸੇ ਫਿਰ ਇਤਿਹਾਸ ਚੱਲਦਾ।
ਜੀ, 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 ਜੀ।
ਇਹ ਇੱਥੇ ਬਾਬਾ ਜੀ ਨੇ ਲੰਮੀ ਬਾਂਹ ਕਰਕੇ ਨਾ ਲਾਇਆ ਵਾ। ਉਹ ਵੀ ਇਤਿਹਾਸ ਤੁਹਾਨੂੰ ਦੱਸਦੇ ਆ।
ਮਤਲਬ ਕਿ ਇਹ ਜਿਹੜਾ ਸਥਾਨ ਤੁਸੀਂ ਦੱਸ ਰਹੇ ਆ ਵੀ ਇੱਥੇ ਬਹਿ ਕੇ, ਵੀ ਲੰਬੀ ਬਾਂਹ ਬਾਬਾ ਜੀ ਨੇ ਕੀਤੀ ਸੀ ਆਪਣੇ ਭਤੀਜੇ ਨੂੰ ਜਿਹੜਾ ਆ, ਅਸਮਾਨ ਤੋਂ ਲਾਹਿਆ ਸੀ, ਉਹ ਇਹ ਸਥਾਨ ਹੈ।
ਹਾਂਜੀ, ਹਾਂਜੀ, ਉਹ ਵੀ ਤੁਹਾਨੂੰ ਬੇਨਤੀ ਕਰਦੇ ਆ ਸਾਧ ਸੰਗਤ ਜੀ।
ਜੀ, ਜੀ, ਜੀ।
ਇੱਥੇ ਫਿਰ ਲਖਮੀ ਚੰਦ ਜੀ ਉਸ ਅੰਦਰ ਰਹਿੰਦੇ।
ਜੀ, ਜੀ, ਇੱਧਰਲੇ ਪਾਸੇ।
ਇੱਧਰ, ਹਾਂਜੀ, ਗ੍ਰੰਥ ਸਾਹਿਬ ਵਾਲੇ ਪਾਸੇ।
ਜੀ, ਜੀ, ਇੱਥੇ ਗੁਰੂ
ਉਹਨਾਂ ਦਾ ਪਰਿਵਾਰ ਹੀ, ਉਹਨਾਂ ਦੇ ਉਸ ਸਮੇਂ ਨਾ ਸ਼ਾਦੀ ਹੋ ਚੁੱਕੀ।
ਜੀ, ਜੀ, ਜੀ।
ਤੇ ਇੱਕ ਦਿਨ ਉਹ ਵੀ ਨਾ ਸੋਚਿਆ ਲਖਮੀ ਚੰਦ ਜੀ ਵੀ ਆਪਾਂ ਪਿਤਾ ਦੇ ਦਰਸ਼ਨ ਕਰ ਆਏ ਹਾਂ।
ਜੀ।
ਜਦੋਂ ਦਰਸ਼ਨ ਕਰਨ ਗਏ, ਰਾਵੀ ਪਾਰ ਕੀਤੀ ਤੇ ਉੱਥੇ ਜਾ ਕੇ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਮੱਥਾ ਟੇਕ ਕੇ ਜਦੋਂ ਵਾਪਸ ਆਏ ਨਾ, ਫਿਰ ਰਾਵੀ ਪਾਰ ਕੀਤੀ ਆ।
ਜੀ, ਜੀ, ਜੀ। ਜੀ।
ਤੇ ਰਾਵੀ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਪਤਾ ਨਹੀਂ ਕੀ ਮਨ 'ਚ ਫੁਰਨਾ ਆਇਆ, ਉਹਨਾਂ ਸ਼ਿਕਾਰ ਖੇਡਣਾ ਸ਼ੁਰੂ ਕਰਤਾ।
ਜੀ, ਜੀ, ਜੀ।
ਸ਼ਿਕਾਰ, ਇੱਕ ਹਰਨ ਮਾਰਿਆ, ਇੱਕ ਖਰਗੋਸ਼ ਮਾਰਿਆ।
ਖਰਗੋਸ਼ ਮਾਰਿਆ।
ਉਹਨੂੰ ਫਿਰ ਘੋੜੇ ਦੀ ਕਾਠੀ ਨਾਲ ਬੰਨ੍ਹ ਕੇ, ਜੀ, ਇੱਥੇ ਸਿੱਧੇ ਇੱਥੇ ਆ ਰਹੇ।
ਸਿੱਧੇ ਇੱਥੇ ਆ ਗਏ।
ਇੱਧਰ ਬਾਬਾ ਸ੍ਰੀ ਚੰਦ ਜੀ ਆਪਣੀ ਸਮਾਧੀ 'ਚ ਬੈਠੇ।
ਜੀ, ਜੀ, ਜੀ।
ਜਦੋਂ ਸਮਾਧੀ ਇਹਨਾਂ ਦੀ ਖੁੱਲ੍ਹੀ ਆ, ਹਾਂ, ਤੇ ਇਹਨਾਂ ਦਾ ਜੰਗਲ ਰੂਪ 'ਚ ਜਦੋਂ ਸਿੱਧਾ ਲਖਮੀ ਚੰਦ ਤੇ ਪਿਆ ਨਾ ਧਿਆਨ, ਆਂਹਦੇ ਵੀ ਭਰਾਤਾ ਜੀ ਆ ਜਾਓ, ਉਰੇ ਹੀ ਆ ਜਾਓ।
ਜੀ, ਜੀ, ਜੀ। ਆ ਜਾਓ।
ਇਹਨਾਂ ਆਵਾਜ਼ ਮਾਰ ਲਈ, ਕੋਲ ਘੋੜਾ ਉਹਨਾਂ ਟਾਹਲੀ ਲਾ ਕੇ ਬੰਨ੍ਹਤਾ।
ਅੱਛਾ ਜੀ।
ਆਂਹਦੇ ਵੀ ਦੱਸੋ।
ਜੀ।
ਤੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਭਰਾਤਾ ਜੀ, ਤੁਸਾਂ ਜੀਵ ਹੱਤਿਆ ਕੀਤੀ।
ਜੀਵ ਹੱਤਿਆ ਕੀਤੀ ਹੈ ਵੀ ਲੇਖਾ ਦੇਣਾ ਪੈਣਾ।
ਤੁਹਾਨੂੰ ਲੇਖਾ ਦੇਣਾ ਪੈਣਾ। ਇਹ ਹੱਸਣ ਖੇਡਣ ਵਾਲੇ ਜੀਵ ਹੀ ਤੁਸਾਂ ਮਾਰਤੇ ਆ।
ਜੀ।
ਜਿਹੜੇ ਦੁਨੀਆ ਦੀ ਫਸਲ ਖਰਾਬ ਕਰਦੇ, ਉਹ ਤੁਸੀਂ ਜਾਨਵਰ ਮਾਰਨੇ, ਜਿੱਦਾਂ ਸ਼ੇਰ ਹੋ ਗਿਆ, ਹਾਥੀ ਹੋ ਗਿਆ, ਸੂਰ ਹੋ ਗਏ।
ਜੀ, ਜੀ, ਜੀ।
ਤੇ ਇਹ ਮਤਲਬ ਤੁਸੀਂ ਮਾੜਾ ਕਰਮ ਕੀਤਾ।
ਮਾੜਾ ਕੰਮ ਕੀਤਾ।
ਉਹ ਫਿਰ ਇੰਨੇ ਥਾਂ 'ਚ ਸੋਚਾਂ ਸੋਚਣ ਡਏ ਆ ਲਖਮੀ ਚੰਦ ਜੀ।
ਜੀ।
ਧਰਮ ਪਤਨੀ ਉਧਰੋਂ ਆਈ ਆ, ਉਹਨਾਂ ਨੇ ਗਲਾਸ ਜਲ ਦਾ ਦਿੱਤਾ ਵੀ ਮਹਾਰਾਜ ਤੁਸੀਂ ਜਲ ਛਕੋ। ਉਹਨਾਂ ਜਲ ਨਹੀਂ ਛਕਿਆ।
ਜੀ।
ਉਹ ਕਦੀ ਉਧਰ ਨੂੰ ਚਲੇ ਗਏ, ਕਦੀ ਇੱਧਰ ਨੂੰ ਆ ਗਏ।
ਜੀ, ਜੀ।
ਉਸ ਤੋਂ ਬਾਅਦ ਜਦੋਂ ਏਦਾਂ ਕੀਤਾ ਤੇ ਫਿਰ ਧਰਮ ਪਤਨੀ ਨੂੰ ਆਂਹਦੇ ਵੀ ਬੇਟਾ ਕਿੱਥੇ ਹੈ?
ਜੀ, ਜੀ।
ਬੇਟਾ ਸੀ 6 ਮਹੀਨਿਆਂ ਦਾ।
ਜੀ।
ਉਸ ਬੇਟੇ ਨੂੰ ਲਿਆ, ਧਰਮ ਪਤਨੀ ਨੂੰ ਲਿਆ, ਸਣੇ ਘੋੜਾ, ਸਣੇ ਕੁੱਤਾ, ਬਾਬਾ ਜੀ ਨੂੰ ਮੱਥਾ ਟੇਕ ਕੇ, ਜੀ, ਇੱਥੋਂ ਸੱਚਖੰਡ ਨੂੰ ਫਿਰ ਇਹਨਾਂ ਉਡਾਰੀ ਮਾਰ ਲਖਮੀ ਚੰਦ ਜੀ ਨੇ।
ਉਡਾਰੀ ਮਾਰ ਲਈ। ਲਖਮੀ ਚੰਦ ਜੀ।
ਇੱਧਰ ਬਾਬਾ ਸ੍ਰੀ ਚੰਦ ਜੀ ਫਿਰ ਇਹਨਾਂ ਦੀ ਸਮਾਧੀ ਲੱਗ ਗਈ ਇਸ ਸਥਾਨ ਤੇ, ਪੁਰਾਤਨ ਸਥਾਨ ਹੈ।
ਜੀ, ਜੀ, ਜੀ।
ਜਦੋਂ ਸਮਾਧੀ ਲੱਗ ਗਈ ਤੇ ਭਾਈ ਕਮਲੀਆ ਜੀ ਇਹਨਾਂ ਦੇ ਸੇਵਾਦਾਰ ਸੀ।
ਜੀ।
ਉਹ ਆਖਣ ਲੱਗੇ, ਵੀ ਭਾਈ ਸਾਹਿਬ, ਵੀ ਬਾਬਾ ਜੀ, ਤਿੰਨ ਆਵਾਜ਼ਾਂ ਦਿੱਤੀਆਂ।
ਜੀ, ਜੀ, ਬਿਲਕੁਲ, ਬਿਲਕੁਲ।
ਇਹ ਆਪਣੀ ਸਮਾਧੀ 'ਚ ਬੈਠੇ, ਆਂਹਦੇ ਬਾਬਾ ਜੀ, ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ।
ਜੀ।
ਤੇ ਜਦੋਂ ਬਾਬਾ ਜੀ ਨੇ ਨਹੀਂ ਆਵਾਜ਼ ਦਿੱਤੀ, ਫਿਰ ਇਹਨਾਂ ਇਸ਼ਾਰਾ ਕੀਤਾ।
ਭਾਈ ਕਮਲੀਆ ਜੀ ਨੇ।
ਭਾਈ ਕਮਲੀਆ ਜੀ।
ਜੀ, ਜੀ।
ਫਿਰ ਇਹਨਾਂ ਨੇ ਨੇਤਰ ਖੋਲ੍ਹੇ ਬਾਬਾ ਸ੍ਰੀ ਚੰਦ ਜੀ।
ਜੀ।
ਜਦੋਂ ਨੇਤਰ ਸਾਧ ਸੰਗਤ ਜੀ ਖੋਲ੍ਹੇ ਆ ਤੇ ਫਿਰ ਆਂਹਦੇ ਦੱਸੋ।
ਜੀ, ਜੀ।
ਤੇ ਫਿਰ ਬਾਬਾ ਕਮਲੀਆ ਜੀ ਆਂਹਦੇ, ਆਕਾਸ਼ ਨੂੰ ਦੇਖੋ। ਜਦੋਂ ਆਕਾਸ਼ ਨੂੰ ਦੇਖਿਆ ਤੇ ਫਿਰ ਉਹ ਉਸ ਸਮੇਂ ਨਾ 20 ਮੀਲ ਚਲੇ ਗਏ।
ਜੀ, ਜੀ, ਜੀ।
ਤੇ ਘੋੜਾ ਉੱਡਦਾ ਜਾਂਦੇ, ਉਹ ਵੀ ਸ਼ਕਤੀ ਵਾਲੇ।
ਜੀ, ਜੀ, ਜੀ।
ਜਦੋਂ ਘੋੜਾ ਉੱਡਦਾ ਜਾਂਦੇ, ਜਿੱਦਾਂ ਹੁਣ ਇਹ ਲੰਮੀ ਬਾਂਹ ਕਰਕੇ ਲਾਇਆ ਵਾ, ਫਿਰ ਇਹਨਾਂ 4 ਯੋਜਨ ਲੰਮੀ ਬਾਂਹ ਕੀਤੀ ਆਪਣੀ।
ਖੱਬੀ ਬਾਂਹ।
ਜੀ, ਜੀ।
ਤੇ ਫਿਰ ਉਹ 20 ਮੀਲ ਗਈ ਹੈ, ਉਹ ਬੱਚੇ ਨੂੰ ਥੱਲੇ ਲਾਇਆ ਤੇ ਫਿਰ ਬੱਚਾ ਇਹਨਾਂ ਦੇ ਕੋਲ ਆਇਆ। ਜੀ। ਤੇ ਫਿਰ ਬੱਚਾ 3 ਦਿਨ ਇਹਨਾਂ ਦੇ ਕੋਲ ਰਿਹਾ।
ਕੋਲ ਰਿਹਾ।
ਤੇ ਹੁਣ ਬੱਚਾ ਬਾਬਾ ਜੀ ਮਾਂ ਤੋਂ ਬਗੈਰ ਦੁੱਧ ਉਹਨਾਂ ਰੋਣਾ ਸ਼ੁਰੂ ਕਰਤਾ।
ਮਾਂ ਤੋਂ ਬਗੈਰ ਤਾਂ ਨਹੀਂ ਰਹਿੰਦਾ ਜੀ। ਬਿਲਕੁਲ, ਬਿਲਕੁਲ।
ਫਿਰ ਬਾਬਾ ਸ੍ਰੀ ਚੰਦ ਜੀ ਨੇ ਉਹਨੂੰ ਗੋਦੀ 'ਚ ਲਿਆ, ਗੋਦੀ 'ਚ ਲੈ ਕੇ ਤੇ ਫਿਰ ਆਪਣੇ ਸੱਜੇ ਪੈਰ ਦੇ ਅੰਗੂਠੇ 'ਚੋਂ ਦੁੱਧ ਪਿਲਾਇਆ।
ਜੀ, ਜੀ।
ਤੇ ਰੱਜ ਕੇ ਦੁੱਧ ਪੀਤਾ। ਉਹ ਅੰਦਰ ਫੋਟੋ ਲੱਗੀ, ਉਹ ਵੀ ਤੁਹਾਨੂੰ ਜਾਣਕਾਰੀ ਕਰਾਉਂਦੇ ਆ। ਇਸ ਸਥਾਨ ਤੇ ਫਿਰ ਜਦੋਂ ਜ਼ਰੂਰਤ ਪੈਣੀ, ਉਹਨਾਂ ਦੁੱਧ ਦੇ ਦੇਣਾ ਬਾਬਾ ਸ੍ਰੀ ਚੰਦ ਜੀ ਨੇ।
ਜੀ, ਜੀ, ਜੀ।
ਤੇ ਫਿਰ ਆਸਤੇ ਆਸਤੇ ਫਿਰ ਉਹ ਵੱਡੇ ਹੋਏ ਆ, ਵੱਡੇ ਜਦੋਂ ਜਵਾਨ ਹੋ ਗਏ ਆ, ਤੇ ਫਿਰ ਧਰਮ ਚੰਦ ਜੀ, ਉਹਨਾਂ ਦੀ ਵੀ ਸ਼ਾਦੀ ਕੀਤੀ ਹੈ ਬਾਬਾ ਸ੍ਰੀ ਚੰਦ ਜੀ।
ਜੀ, ਜੀ।
ਜਿੱਥੇ ਜਿੱਥੇ ਦੇ ਕਦੀ ਨਾਨਕ ਚੱਕ ਚੱਲ ਜਾਂਦੇ ਸੀ, ਕਦੀ ਬਾਠ ਸਾਹਿਬ ਚੱਲ ਜਾਂਦੇ, ਕਦੀ ਡੇਰਾ ਬਾਬਾ ਨਾਨਕ, ਕਦੀ ਇੱਥੇ, ਫਿਰ ਵਾਪਸ ਚੱਲ ਜਾਂਦੇ।
ਜੀ, ਜੀ।
ਤੇ ਸਾਰੀ ਉਮਰ ਇਹਨਾਂ ਨੇ ਇਸੇ ਤਰ੍ਹਾਂ ਹੀ ਯਾਤਰਾ ਕੀਤੀ ਹੈ।
ਜੀ।
ਅਖੀਰ ਤੇ ਉੱਥੇ ਆਪਣਾ ਚੰਬੇ ਤੋਂ ਅਗਲੇ ਪਾਸੇ ਮਣੀ ਮਹੇਸ਼ ਪੈਂਦਾ, ਉੱਥੋਂ ਬਾਬਾ ਜੀ ਅਲੋਪ ਹੋਏ।
ਠੀਕ ਹੈ ਜੀ।
ਇੱਥੇ ਫਿਰ ਜਦੋਂ ਲਖਮੀ ਚੰਦ ਜੀ ਬੈਠੇ ਨੇ, ਤੇ ਉਹ ਫਿਰ ਚਲੇ ਗਏ ਲੇਖਾ ਦੇਣ, ਉਹਦੇ ਬੱਚੇ ਨੂੰ ਜਦੋਂ ਲਾਹਿਆ ਨਾ, ਉਹ ਬੱਚੇ ਦੀ ਸ਼ਾਦੀ ਕੀਤੀ ਹੈ, ਉਹਦੇ ਦੋ ਬੇਟੇ ਹੋਏ ਆ, ਵੱਡਾ ਹੋਇਆ ਵਾ ਮਾਨਕ ਚੰਦ, ਛੋਟਾ ਮਿਹਰ ਚੰਦ।
ਜੀ। ਜੀ। ਮਾਨਕ ਚੰਦ। ਮਿਹਰ ਚੰਦ।
ਉਹਨਾਂ ਤੋਂ ਡੇਰਾ ਬਾਬਾ ਨਾਨਕ ਬੇਦੀ ਪਰਿਵਾਰ ਸਾਧ ਸੰਗਤ ਜੀ ਚੱਲਣ ਡਏ।
ਜੀ, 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 ਜੀ।
ਹੁਣ ਚੋਲਾ ਸਾਹਿਬ ਦੇ ਜਿਹੜੇ ਮਹੰਤ ਨੇ, ਜਿੰਨੇ ਵੀ ਉੱਥੇ ਪੰਜ ਛੇ ਪਰਿਵਾਰ ਨੇ, ਵਾਰੀ ਵਾਰੀ ਉਹਨਾਂ ਦਾ ਮੇਲਾ ਆਉਂਦਾ।
ਜੀ।
ਤੇ ਉਹ ਮੌਜੂਦਾ ਗੱਦੀ ਹੈ, ਨਾਂ ਤੇ ਚਲੋ ਕਾਫੀ, ਇੱਕ ਬਾਬਾ ਅਵਤਾਰ ਸਿੰਘ ਜੀ ਹੈ, ਹੋਰ ਬੇਦੀ ਨੇ, ਬਾਬਾ ਸੁਖਦੇਵ ਸਿੰਘ ਜੀ, ਉਹ ਟਾਂਡੇ ਡੇਰਾ ਬਣਾਇਆ, ਇਸੇ ਤਰ੍ਹਾਂ ਬਲਵੀਰ ਸਿੰਘ, ਹੋਰ ਵੀ ਬੇਦੀ ਨੇ ਜਿਹੜੇ ਹਾਂਜੀ, ਪੀੜ੍ਹੀ ਚੱਲਦੀ ਆ ਰਹੀ।
ਗਾਂਹ ਤੋਂ ਗਾਂਹ ਚੱਲਦਾ ਆ ਰਿਹਾ। ਪੀੜ੍ਹੀ ਚੱਲਦੀ ਆ ਰਹੀ।
ਤੇ ਇਸ ਸਥਾਨ ਤੋਂ ਮੁੜ ਕੇ ਫਿਰ ਉਹਨਾਂ ਦੇ ਜਿਹੜੇ 16ਵੀਂ 17ਵੀਂ ਪੀੜ੍ਹੀ ਹੈ ਨਾ, ਜਿਹੜੇ ਹੁਣ ਮਹੰਤ ਮੌਜੂਦਾ ਪ੍ਰਸਾਦ ਦਿੰਦੇ ਨੇ।
ਜੀ, ਜੀ, ਜੀ।
ਉਹ ਬਾਬਾ ਜੀ ਨੇ ਕਿਰਪਾ ਕੀਤੀ, ਉਹ ਧਰਮ ਚੰਦ ਦੇ ਬੇਟੇ ਹੋਏ ਆ ਲਖਮੀ ਚੰਦ, ਆਪਣਾ ਮਾਨਕ ਚੰਦ, ਮਿਹਰ ਚੰਦ।
ਮਾਨਕ ਚੰਦ। ਮਿਹਰ ਚੰਦ।
ਉਹਨਾਂ ਦੇ ਬੇਟੇ ਅੱਗੋਂ ਮਤਲਬ ਹੋਏ ਆ, ਉਹ ਅੱਜ ਉਹਨਾਂ ਦੀ ਅੰਸ਼ ਚੱਲਣ ਡਈ ਬੇਦੀ ਪਰਿਵਾਰ।
ਠੀਕ ਹੈ ਜੀ।
ਹਾਂਜੀ, ਤੇ ਬਾਬਾ ਜੀ, ਲਖਮੀ ਚੰਦ ਜੀ।
ਜਿਹੜਾ ਲਖਮੀ ਚੰਦ ਜੀ ਦੇ ਜਿਹੜੇ ਆ, ਸਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਏ ਜਾਣ। ਲੋ ਜੀ ਸਾਧ ਸੰਗਤ ਜੀ, ਹੁਣ ਤੁਹਾਨੂੰ ਆਪਾਂ ਲਖਮੀ ਚੰਦ ਜੀ ਜਿੱਥੇ ਰਹਿੰਦੇ ਸੀਗੇ ਤੇ ਆਪਾਂ ਤੁਹਾਨੂੰ ਹੁਣ ਉਸ ਥਾਂ ਦੇ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਕੱਲੀ ਕੱਲੀ ਚੀਜ਼ ਦੇ ਦਰਸ਼ਨ ਕਰਾਏ ਜਾਣ।
ਹਾਂਜੀ ਬਾਬਾ ਜੀ, ਸਾਨੂੰ ਇੱਥੇ ਦੇ ਵੀ ਇਤਿਹਾਸ ਬਾਰੇ ਤੁਸੀਂ ਜਾਣੂ ਕਰਾਓ।
ਹਾਂਜੀ, ਇਹ ਸਾਧ ਸੰਗਤ ਜੀ ਉਹ ਸਥਾਨ ਆ।
ਜੀ।
ਉਧਰ ਬਾਬਾ ਸ੍ਰੀ ਚੰਦ ਜੀ ਰਹਿੰਦੇ ਸੀ ਵੱਡੇ, ਇੱਧਰ ਲਖਮੀ ਚੰਦ ਜੀ, ਉਹਨਾਂ ਦਾ ਪਰਿਵਾਰ ਤੇ ਬੱਚਾ ਰਹਿੰਦੇ ਸੀ।
ਜੀ, ਜੀ, ਜੀ।
ਜਦੋਂ ਸ਼ਿਕਾਰ ਖੇਡ ਕੇ ਆਏ ਆ, ਇਸ ਸਥਾਨ ਤੋਂ ਫਿਰ ਉਹਨਾਂ ਚਾਲੇ ਪਾ ਕੇ ਜਦੋਂ ਬਾਬਾ ਸ੍ਰੀ ਚੰਦ ਜੀ ਨੇ ਆਖਿਆ, ਵੀ ਭਰਾਤਾ ਜੀ, ਤੁਹਾਨੂੰ ਲੇਖਾ ਦੇਣਾ ਪੈਣਾ।
ਜੀ, ਜੀ। ਜੀ, ਜੀ, ਜੀ।
ਤੇ ਉਹ ਅੱਗੋਂ ਬਹਿਸ ਹੋ ਗਈ ਬਾਬਾ ਸ੍ਰੀ ਚੰਦ ਜੀ ਦੇ ਨਾਲ। ਆਂਹਦੇ ਵੀ ਆਪਾਂ ਗੁਰੂ ਨਾਨਕ ਦੇਵ ਜੀ ਦੇ ਬੇਟੇ ਆ।
ਜੀ, ਜੀ, ਜੀ।
ਵੀ ਸਾਨੂੰ ਕੋਈ ਲੇਖਾ ਨਹੀਂ ਦੇਣਾ ਪੈਣਾ।
ਬਿਲਕੁਲ, ਵੀ ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਬੇਟੇ ਆ।
ਹਾਂਜੀ।
ਵੀ ਸਾਨੂੰ ਮਤਲਬ ਕਿ, ਹਾਂਜੀ, ਇਹ ਜਿਹੜਾ ਲੇਖਾ
ਤੇ ਫਿਰ ਬਾਬਾ ਸ੍ਰੀ ਚੰਦ ਆਂਹਦੇ ਵੀ ਤੁਸਾਂ ਜੀਵ ਹੱਤਿਆ ਕੀਤੀ, ਇਹ ਤੁਹਾਨੂੰ ਗੁਰੂ ਨਾਨਕ ਪਿਤਾ ਦੇ ਅੱਗੇ ਵੀ ਹਿਸਾਬ ਦੇਣਾ ਪੈਣਾ।
ਜੀ, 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 ਜੀ।
ਤੇ ਫਿਰ ਇਸ ਸਥਾਨ ਤੋਂ ਫਿਰ ਉੱਥੇ ਮੱਥਾ ਟੇਕ ਕੇ, ਜੀ, ਜੀ, ਉਹਨਾਂ ਚਾਲੇ ਪਾਏ ਆ।
ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਕੱਲੀ ਕੱਲੀ ਚੀਜ਼ ਦੇ ਜਿਹੜੇ ਆ ਦਰਸ਼ਨ ਕਰਾਏ ਜਾਣ, ਵੀ ਜਿਹੜੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨਾ।
ਜੀ।
ਤੇ ਜਦੋਂ ਉਹਨਾਂ ਨੇ ਬਾਬਾ ਜੀ, ਜਦੋਂ ਉਹਨਾਂ ਨੇ ਸ਼ਿਕਾਰ ਖੇਡਿਆ ਸੀਗਾ, ਉਹ ਵੀ ਜਿੱਦਾਂ ਫੋਟੋਆਂ ਹੈਗੀਆਂ ਇੱਥੇ ਲੱਗੀਆਂ ਹੋਈਆਂ?
ਸ਼ਿਕਾਰ ਉਹ ਨਾ ਪੁਰਾਤਨ ਫੋਟੋ ਹੈਗੀ ਸੀ, ਉਹ ਪਤਾ ਨਹੀਂ ਏਦਾਂ ਹੀ ਕੋਈ ਲੈ ਗਿਆ ਮਹਾਂਪੁਰਸ਼ ਆਣ ਕੇ।
ਜੀ, ਜੀ।
ਤੇ ਉਹ ਹੁਣ ਕਰਵਾਉਣੀ ਆ ਕਿਤੇ, ਹੁਣ ਮਿਲੇ ਤੇ ਤਾਂ ਕਰਵਾਉਣੀ ਆ।
ਠੀਕ ਹੈ ਬਾਬਾ ਜੀ।
ਆ ਜਾਓ।
ਤੇ ਆਹ ਜਿਹੜੇ ਹੈਗੇ ਆ ਦਰਸ਼ਨ ਕਰਾਏ ਜਾਣ ਇੱਧਰਲੇ ਪਾਸੇ, ਕੱਲੀ ਕੱਲੀ ਚੀਜ਼ ਦੇ, ਕੱਲੀ ਕੱਲੀ ਫੋਟੋ ਦੇ ਤੇ ਕਰਾਏ ਜਾਣ। ਤੇ ਸ਼੍ਰੀ ਚੰਦ ਜੀ ਮਹਾਰਾਜ ਜੀ ਆਪਣੇ ਭਤੀਜੇ ਨੂੰ ਅੰਗੂਠੇ ਰਾਹੀਂ ਜਿਹੜਾ ਆ ਦੁੱਧ ਜਿਹੜਾ ਪਿਆ ਰਹੇ ਆ, ਉਹ ਤੁਸੀਂ ਦਰਸ਼ਨ ਕਰੋ, ਦਰਸ਼ਨ ਮੇਲੇ ਕਰੋ ਸਾਧ ਸੰਗਤ ਜੀ। ਤੇ
ਇਸੇ ਸਥਾਨ ਤੋਂ ਜਦੋਂ ਮੱਥਾ ਟੇਕ ਕੇ ਬਾਬਾ ਸ੍ਰੀ ਚੰਦ ਨੂੰ ਸੱਚਖੰਡ ਨੂੰ ਘੋੜੇ ਸਮੇਤ ਗਏ ਆ।
ਜੀ।
ਫਿਰ ਇਸ ਬੱਚੇ ਨੂੰ ਵੀ ਨਾਲ ਖੜਿਆ ਧਰਮ ਚੰਦ ਨੂੰ।
ਜੀ, ਜੀ, ਜੀ।
ਤੇ ਫਿਰ ਉਦੋਂ ਫਿਰ ਬਾਬਾ ਸ੍ਰੀ ਚੰਦ ਜੀ ਬੈਠੇ ਨੇ ਉਧਰ ਸਮਾਧੀ 'ਚ।
ਹਾਂਜੀ, ਹਾਂਜੀ।
ਆਕਾਸ਼ ਤੋਂ ਲੰਮੀ ਬਾਂਹ ਕਰਕੇ 4 ਯੋਜਨ ਤੇ ਫਿਰ
ਤੇ ਉਹ ਨਾਲ ਜਿਹੜੇ ਭਾਈ ਕਮਲੀਆ ਜੀ ਬੈਠੇ ਨੇ।
ਹਾਂਜੀ, ਇਹ ਕਮਲੀਆ ਜੀ।
ਜੀ, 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 ਜੀ।
ਇਹਨਾਂ ਨੇ ਫਿਰ ਦੱਸਿਆ ਉਹਨਾਂ ਨੂੰ ਵੀ ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ, ਤੁਹਾਡੀ ਅੰਸ਼ ਕਿੱਦਾਂ ਚੱਲੀ।
ਜੀ, ਜੀ, ਬਿਲਕੁਲ।
ਇਹਨਾਂ ਨੇ ਮੁੜ ਕੇ ਫਿਰ ਦੱਸਿਆ ਤੇ ਫਿਰ ਇਹ ਬੱਚੇ ਨੂੰ ਹੇਠਾਂ ਲੈ ਆਂਦਾ।
ਜੀ, ਜੀ।
ਇਹਨਾਂ ਨੂੰ ਫਿਰ ਸਮੇਂ ਮੁਤਾਬਕ ਜਦੋਂ ਤੀਸਰੇ ਦਿਨ ਭੁੱਖ ਲੱਗੀ ਆ, ਜੀ, ਤੇ ਫਿਰ ਬਾਬਾ ਸ੍ਰੀ ਚੰਦ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਦੁੱਧ ਪਿਲਾਇਆ। ਇਹਨਾਂ ਦੀ ਪਾਲਣਾ ਪੋਸ਼ਣ ਕੀਤੀ। ਫਿਰ ਸਮੇਂ ਮੁਤਾਬਕ ਸਮਾਂ ਜਦੋਂ ਲੰਘਿਆ, ਫਿਰ ਇਹ ਵੱਡੇ ਹੋਏ ਆ ਧਰਮ ਚੰਦ ਜੀ ਜਵਾਨ।
ਜੀ, ਜੀ, ਜੀ।
ਫਿਰ ਇਹਨਾਂ ਦੀ ਬਾਬਾ ਸ੍ਰੀ ਚੰਦ ਨੇ ਸ਼ਾਦੀ ਕੀਤੀ ਬਟਾਲੇ ਸ਼ਹਿਰ।
ਜੀ।
ਉਹਨਾਂ ਦੇ ਅੱਗੋਂ ਦੋ ਬੱਚੇ ਹੋਏ ਆ।
ਬੱਚੇ ਹੋਏ ਆ ਬੇਟੇ।
ਵੱਡੇ ਮਾਨਕ ਚੰਦ, ਜਿਨ੍ਹਾਂ ਦੀ ਮੰਡੀ ਸਾਹਿਬ ਜਗ੍ਹਾ, ਤੇ ਇਹ ਆਪਣਾ ਮਿਹਰ ਚੰਦ, ਜਿਨ੍ਹਾਂ ਦਾ ਚੋਲਾ ਸਾਹਿਬ ਚੱਲਦੇ, ਬੇਦੀ ਪਰਿਵਾਰ ਚੱਲਦੇ।
ਜੀ, ਬੇਦੀ ਪਰਿਵਾਰ ਚੱਲਦਾ।
ਸਾਰਾ ਡੇਰਾ ਬਾਬਾ ਨਾਨਕ ਅੱਧਾ ਜਿਹੜਾ ਗੁਰਦੁਆਰੇ ਜਿੰਨੇ ਆ, ਉਹ ਬੇਦੀ ਪਰਿਵਾਰਾਂ ਦੇ।
ਜੀ, ਜੀ, ਜੀ। ਬਾਬਾ ਜੀ, ਆਹ ਜਿਹੜੀ ਫੋਟੋ ਦਰਸਾਈ ਗਈ ਆ ਵੀ ਜਿੱਦਾਂ ਹੁਣ ਮੇਰੇ ਖਿਆਲ ਨਾਲ ਸ਼ਵ ਨੂੰ ਲਿਆਂਦਾ ਗਿਆ ਵੀ ਇਹ ਵੀ ਮੇਰੇ ਖਿਆਲ ਨਾਲ ਜਿੰਦਾ ਹੋ ਗਿਆ।
ਮਹਾਰਾਜ, ਇਹ ਤੇ ਕਸ਼ਮੀਰ ਦੀ ਗੱਲ ਆ।
ਜੀ।
ਇੱਕ ਬ੍ਰਾਹਮਣੀ ਸੀ, ਉਹਦਾ ਇੱਕੋ ਇਕਲੌਤਾ ਬੇਟਾ ਸੀ।
ਜੀ, ਜੀ, ਜੀ।
ਜਦੋਂ ਬਾਬਾ ਸ੍ਰੀ ਚੰਦ ਜੀ ਆਏ ਆ ਨਾ, ਸਮੇਂ ਮੁਤਾਬਕ, ਉਦੋਂ ਲੋਕਾਂ ਨੂੰ ਪਤਾ ਲੱਗਾ ਵੀ ਇੱਥੇ ਨਾ ਸੰਤ ਕੋਈ ਆਏ ਆ ਮਹਾਂਪੁਰਸ਼।
ਹਾਂਜੀ, ਹਾਂਜੀ, ਜੀ, ਜੀ, ਜੀ।
ਹਾਂਜੀ, ਤੇ ਦੁਨੀਆ ਆਉਂਦੀ ਜਾਂਦੀ ਸੀ ਤੇ ਉਸ ਬ੍ਰਾਹਮਣੀ ਦਾ ਇੱਕੋ ਇੱਕ ਬੇਟਾ ਸੀ ਤੇ ਉਹ ਫਿਰ ਪੂਰਾ ਹੋ ਗਿਆ ਸਰੀਰ ਛੱਡ ਕੇ।
ਹਾਂਜੀ, ਹਾਂਜੀ।
ਜਦੋਂ ਸਰੀਰ ਛੱਡ ਕੇ ਤੇ ਕਿਸੇ ਸੇਵਕ ਨੇ ਦੱਸਿਆ ਵੀ ਉੱਥੇ ਇੱਕ ਸੰਤ ਮਹਾਂਪੁਰਸ਼ ਆਏ, ਤੁਸੀਂ ਨਾ ਉੱਥੇ ਮੱਥਾ ਟਿਕਾਓ।
ਜੀ, ਜੀ।
ਉਹ ਫਿਰ ਮਹਾਰਾਜ ਜਦੋਂ ਸਰੀਰ ਨੂੰ ਲੈ ਕੇ ਇੱਥੇ ਪਹੁੰਚੇ ਨੇ, ਬਾਬਾ ਜੀ ਦੇ ਚਰਨਾਂ 'ਚ ਉੱਥੇ ਰੱਖ ਕੇ ਤੇ ਵਿਰਲਾਪ ਕਰਨ ਡਏ ਨੇ। ਇਹ ਉਹਨਾਂ ਦੇ ਮਾਤਾ ਜੀ ਆ।
ਜੀ।
ਤੇ ਫਿਰ ਨਾਲ ਹੀ ਦਾ ਬਾਬਾ ਸ੍ਰੀ ਚੰਦ ਜੀ ਨੇ ਕਰਮੰਡਲ ਚੋਂ ਜਲ ਲੈ ਕੇ ਤੇ ਉਹਦੇ ਤੇ ਛੱਟਾ ਮਾਰਿਆ, ਜੀ, ਬੱਚੇ ਤੇ।
ਜੀ।
ਉਹਨੂੰ ਆਂਹਦੇ ਵੀ ਚੱਲ ਭਗਤਾ, ਬਹੁਤਾ ਸੌਣਾ ਨਹੀਂ, ਉੱਠ ਕੇ ਬਹੋ।
ਜੀ, ਜੀ।
ਉਹ ਉੱਠ ਕੇ ਬਹਿ ਗਏ ਤੇ ਜਿਹੜੇ ਇਹਦੇ ਚ ਜਮਦੂਤ ਜਿਹੜੇ ਆਏ ਸੀ ਨਾ ਰੂਹ ਲੈਣ ਵਾਸਤੇ, ਉਹ ਇਹਦੇ ਚੋਂ ਨਿਕਲ ਕੇ ਤੇ ਫਿਰ ਉਹ ਸਾਹਮਣੇ ਜਾਣ
ਜੀ। ਉਹ ਨਿਕਲ ਗਏ ਆ, ਉਹ ਬਿਲਕੁਲ ਜਾ ਰਹੇ, ਠੀਕ ਹੈ, ਠੀਕ ਹੈ, ਦਰਸਾਇਆ ਗਿਆ ਫੋਟੋ ਦੇ ਵਿੱਚ ਪੂਰਾ।
ਹਾਂਜੀ, ਹਾਂਜੀ।
ਤੇ ਬਹੁਤ ਹੀ ਕਰਾਮਾਤੀ।
ਕੌਤਕ ਉੱਥੋਂ ਦਾ, ਬਹੁਤ ਕਸ਼ਮੀਰ ਦਾ ਵਾ।
ਵੱਡੇ ਵੱਡੇ ਕੌਤਕ ਹੋਏ।
ਬਾਬਾ ਜੀ ਮਹਾਰਾਜ ਕਿਰਪਾ ਕਰਨ।
ਜੀ, ਜੀ, ਜੀ।
ਇਹ ਇਤਿਹਾਸਕ ਇੱਕ ਹੋਰ ਉੱਥੇ ਯਾਦਗਾਰ ਹੈ ਬਾਬਾ ਸ੍ਰੀ ਚੰਦ ਜੀ ਦੀ।
ਇੱਥੇ ਤਾਂ ਆਪਾਂ ਇਤਿਹਾਸ ਤੁਹਾਡੇ ਕੋਲ ਜਾਣਿਆ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ।
ਤੇ ਹੁਣ ਅਸੀਂ ਜਿਹੜੀ ਟਾਹਲੀ ਲੱਗੀ ਹੋਈ ਆ ਬਾਹਰਲੇ ਪਾਸੇ, ਤੇ ਜਿਹੜਾ ਕਹਿੰਦੇ ਆ ਵੀ ਬੁਖਾਰ ਜਿਹੜਾ ਕਿਸੇ ਨੂੰ ਤਈਆ ਤਾਪ ਚੜ੍ਹਦਾ ਆ, ਜਾਂ ਕਿਸੇ ਨੂੰ ਕੋਈ ਆਰਾਮ ਨਹੀਂ ਆਉਂਦਾ, ਡਾਕਟਰਾਂ ਨੇ ਜਵਾਬ ਦੇ ਦਿੱਤੇ ਉਹ ਆ।
ਹਾਂਜੀ। ਜੀ। ਜੀ।
ਤੇ ਉਹ ਇੱਥੇ ਆ ਕੇ ਆਰਾਮ ਪੈਂਦਾ, ਤੁਸੀਂ ਸਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਓ।
ਠੀਕ ਹੈ ਜੀ।
ਤੇ ਆਹ ਉਹ ਟਾਹਲੀ
ਮੇਨ ਮੁੱਦਾ ਜੀ, ਜਦੋਂ ਬਾਬਾ ਸ੍ਰੀ ਚੰਦ ਜੀ ਉਸ ਸਮੇਂ ਆਏ ਆ, ਤੇ ਅੰਮ੍ਰਿਤ ਵੇਲਾ ਹੋਇਆ ਸੀ।
ਜੀ, ਜੀ, ਜੀ। ਜੀ।
ਅੰਮ੍ਰਿਤ ਵੇਲੇ ਬਾਬਾ ਜੀ ਜਦੋਂ ਇਹਨਾਂ ਨੇ ਨਿਤਨੇਮ ਕਰਨਾ ਸੀ ਨਾ, ਤੇ ਇਹ ਦਾਤਣ ਕਰਦੇ ਸੀ ਟਾਹਲੀ ਦੀ, ਇਹ ਪੇੜ ਆ।
ਜੀ, ਜੀ, ਠੀਕ ਹੈ।
ਜਦੋਂ ਦਾਤਣ ਕਰਦੇ ਸੀ ਤੇ ਭਾਈ ਕਮਲੀਆ ਜੀ ਨੇ ਫੜ ਕੇ ਦਾਤਣ, ਇਹਨਾਂ ਨੇ ਬਾਬਾ ਸ੍ਰੀ ਚੰਦ ਦੇ ਗੱਡ ਦਿੱਤੀ ਆ, ਤੇ ਉਹਨਾਂ ਨੇ ਜਲ ਪਾ ਦਿੱਤਾ ਵਾ।
ਜੀ। ਜੀ। ਇਹ ਗੱਡੀ ਕਿਹਨੇ ਸੀਗੀ?
ਗੱਡੀ ਬਾਬਾ ਸ੍ਰੀ ਚੰਦ ਨੇ, ਤੇ ਜਲ ਉਹਨਾਂ ਨੇ ਪਾਇਆ,
ਅੱਛਾ, ਜਲ ਭਾਈ ਕਮਲੀਆ ਜੀ ਨੇ ਜਲ ਪਾਇਆ।
ਹਾਂਜੀ।
ਠੀਕ ਹੈ ਜੀ।
ਇਹ ਫਿਰ ਉਹ ਪੇੜ ਆ ਉਹਦੇ ਨਾਂ ਦਾ, ਇਹਦੇ ਨਾਂ ਤੇ ਫਿਰ ਟਾਹਲੀ ਸਾਹਿਬ, ਪੱਖੋਕੇ ਟਾਹਲੀ ਸਾਹਿਬ
ਪੱਖੋਕੇ ਟਾਹਲੀ ਸਾਹਿਬ ਜਿਹੜਾ ਹੈ। ਜੀ, ਜੀ, ਇਹ ਬਹੁਤ, ਇਹ ਇਤਿਹਾਸਿਕ ਟਾਹਲੀ ਹੈ ਨਾ।
ਹਾਂਜੀ।
ਇਹਨੂੰ ਇਤਿਹਾਸਿਕ ਟਾਹਲੀ ਵੀ ਕਹਿ ਸਕਦੇ ਜੀ, ਜੀ, ਜੀ।
ਹੋ ਗਈਆਂ ਇੱਥੋਂ ਦੀਆਂ। ਇੱਕ ਇੱਧਰ ਹੋ ਗਈ, ਇੱਕ ਉੱਧਰ, ਇੱਕ ਉੱਧਰ, ਇੱਕ ਚੌਥਾ, ਪੰਜਵੀਂ ਨਿਸ਼ਾਨੀ ਬਾਬਾ ਸ੍ਰੀ ਚੰਦ ਦੀ ਇਹ ਹੈ।
ਆ ਬਾਬਾ ਸ਼੍ਰੀ
ਇਹ ਜਿਹੜਾ ਥੰਮ੍ਹ ਸਾਹਿਬ ਆ, ਇਹ ਥੰਮ੍ਹ ਸਾਹਿਬ ਲਿਖਿਆ ਵਾ, ਇਹਦੇ ਤੇ ਉਸ ਸਮੇਂ ਜੀ। ਜਦੋਂ ਸੰਗਤਾਂ ਆਉਂਦੀਆਂ ਸੀ ਬਾਬਾ ਸ੍ਰੀ ਚੰਦ ਦੇ ਕੋਲ, ਮਤਲਬ ਦਿਨ ਦਿਹਾੜੇ ਬਾਬਾ ਜੀ ਕਥਾ ਨਵੀਆਂ ਤੋਂ ਨਵੀਆਂ ਸੁਣਾਉਂਦੇ ਸੀ।
ਜੀ। ਜੀ, ਜੀ, ਜੀ।
ਜਦੋਂ ਕਥਾ ਸੁਣਾਉਂਦੇ ਪਏ ਸੀ ਤੇ ਸੰਗਤਾਂ ਜਿਹੜੀਆਂ ਬੈਠੀਆਂ ਸੀ, ਉਹ ਬੜੀਆਂ ਨਾ ਨਿੰਮੋ ਝਾਣੀਆਂ ਹੋਈਆਂ, ਤੇ ਸਰੀਰਾਂ ਤੇ ਰੌਣਕ ਹੈ ਨਹੀਂ।
ਜੀ। ਜੀ।
ਤੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਵੀ ਭਗਤੋ, ਤੁਸੀਂ ਅੱਜ ਬੜੇ ਉਦਾਸ ਹੋਏ ਹੋ, ਕੀ ਗੱਲ ਹੈ?
ਜੀ।
ਆਂਹਦੇ, ਬਾਬਾ ਜੀ, ਸਾਨੂੰ ਇੱਕ ਬੁਖਾਰ ਚੜ੍ਹਦਾ, ਜਿਹਨੂੰ 4 ਦਿਨ ਚੜ੍ਹਦਾ ਸੀ ਨਾ, ਉਹ ਸਰੀਰ ਸੜ ਜਾਂਦਾ ਸੀ।
ਅੱਛਾ ਜੀ।
ਸਾਨੂੰ ਉਹ ਝੋੜਾ ਖਾਈ ਜਾਂਦਾ।
ਓਕੇ।
ਤੇ ਉਹਨਾਂ ਫਿਰ ਆਖਿਆ ਵੀ ਇਹ ਲੱਕੜ ਜਿਹੜੀ ਬੇਰੀ ਦੀ, ਇਹ ਧੂਣਾ ਸਾਹਿਬ ਦੇ ਵਿੱਚ ਗੱਡੀ ਸੀ।
ਅੱਛਾ ਜੀ।
ਉਹਨਾਂ ਬਾਬਾ ਜੀ ਨੇ ਚੁੱਕ ਕੇ ਲਿਆਂਦੀ ਕਮਲੀਆ ਜੀ ਨੂੰ, ਆਂਹਦੇ ਲਿਆਓ।
ਅੱਛਾ ਜੀ।
ਫਿਰ ਬਾਬਾ ਸ੍ਰੀ ਚੰਦ ਨੇ ਹਾਂਜੀ, ਉੱਥੋਂ ਕੱਢੀ।
ਉਹ ਧੂਣੇ ਚੋਂ ਕੱਢੀ ਇਹ? ਅੱਛਾ ਜੀ।
ਤੇ ਬਾਬਾ ਸ੍ਰੀ ਚੰਦ ਨੇ ਇਹਨੂੰ ਨਾ ਉੱਥੇ ਗੱਡ ਦਿੱਤਾ।
ਇਹ ਇੱਥੇ ਸਥਾਨ ਤੇ?
ਹਾਂਜੀ, ਇਹ ਬੜੀ ਹਾਂਜੀ, ਕਾਫੀ ਤਗੜੀ।
ਇਹ ਉਹਨਾਂ ਦੀ ਗੱਡੀ ਹੋਈ
ਇਹ ਉਹਨਾਂ ਨੇ ਗੱਡੀ ਹੱਥਾਂ ਦੀ। ਫਿਰ ਆਂਹਦੇ ਵੀ ਅੱਜ ਤੋਂ ਬਾਅਦ ਬੁਖਾਰ ਨੂੰ ਆਂਹਦੇ ਵੀ ਤੂੰ ਕਿਸੇ ਨੂੰ ਤੰਗੀ ਨਹੀਂ ਦੇਣੀ। ਜੀ। ਤੇ ਲੋਕਾਂ ਦਾ ਭਲਾ ਕਰਨਾ।
ਜੀ, ਜੀ।
ਅੱਜ ਵੀ ਸੰਗਤਾਂ ਇੱਥੇ ਬਾਬਾ ਜੀ ਆਉਂਦੀਆਂ, ਜਿਨ੍ਹਾਂ ਨੂੰ ਨਿੱਕਾ ਨਿੱਕਾ ਬੁਖਾਰ, ਮਹੀਨਾ, 2 ਮਹੀਨਾ, ਟਾਈਫਾਇਡ ਲਾ ਲਓ, ਦੂਜਾ ਲਾ ਲਓ, ਵੀ
ਯਾਨੀ ਕਿ ਇਹਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਵੀ ਸਾਡੇ ਵੱਸ ਦੀ ਗੱਲ ਨਹੀਂ, ਉਹ ਇੱਥੇ ਆ ਕੇ ਮੱਥਾ ਟੇਕ ਕੇ।
ਹਾਂ, ਨਹੀਂ ਆਰਾਮ ਆਉਂਦਾ, ਜੀ। ਉਹ ਇੱਥੇ ਮਿੱਠੀਆਂ ਰੋਟੀਆਂ ਦੋ ਪ੍ਰਸ਼ਾਦੇ ਜਾਂ ਪੰਜ ਜਾਂ 11 ਪ੍ਰਸ਼ਾਦੇ ਜਿਹੜੇ ਆ, ਦੇਸੀ ਘਿਓ ਲਾ ਕੇ ਤੇ ਮਤਲਬ ਚਾੜ੍ਹ ਸਕਦੇ ਆ।
ਠੀਕ ਹੈ ਜੀ, ਮੈਂ ਸੰਗਤ ਨੂੰ ਦਿਖਾਉਣਾ ਚਾਹੁੰਦਾ, ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਟਾਹਲੀ ਦੇ ਪੂਰੀ ਤਰ੍ਹਾਂ ਦਰਸ਼ਨ ਕਰਾ ਦਿੱਤੇ ਜਾਣ, ਪੂਰੀ ਤਰ੍ਹਾਂ ਘੁੰਮ ਕੇ। ਤੇ ਬਾਬਾ ਜੀ, ਹਾਂਜੀ, ਤੁਸੀਂ ਆਪਣਾ ਇਤਿਹਾਸ ਜਾਰੀ ਰੱਖੋ ਜੋ ਤੁਸੀਂ ਦੱਸਣਾ ਚਾਹੁੰਦੇ ਆ। ਹਾਂਜੀ, ਬੋਲੋ, ਬੋਲੋ, ਕੋਈ ਨਹੀਂ। ਹਾਂ, ਹਾਂ, ਬੋਲੋ, ਬੋਲੋ।
ਤੇ ਸਾਧ ਸੰਗਤ ਜੀ, ਉਸ ਸਮੇਂ ਫਿਰ ਜਦੋਂ ਇਹਦੇ ਨਾਲ ਬੁਖਾਰ ਵਧਾ, ਅੱਜ ਕੱਲ੍ਹ ਵੀ ਜਦੋਂ ਬੁਖਾਰ ਚੜ੍ਹਦਾ ਤੇ ਸਾਧ ਸੰਗਤ ਜੀ, ਜਿਨ੍ਹਾਂ ਵੀਰਾਂ ਦੀਆਂ, ਭੈਣ ਭਰਾਵਾਂ, ਬਜ਼ੁਰਗਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ, ਉਹ ਫਿਰ ਇੱਥੇ ਕਈ ਪ੍ਰਸ਼ਾਦੇ ਲੈ ਕੇ ਆਉਂਦੇ ਆ।
ਹਾਂਜੀ। ਜੀ, ਜੀ। ਅੱਛਾ ਜੀ।
ਹੁਣ ਬਾਬਾ ਜੀ, ਜੇ ਤੇ ਇੱਥੇ ਪ੍ਰਸ਼ਾਦੇ ਲਿਆਉਣ, ਜੀ। ਤੇ ਆਪਾਂ ਅਰਦਾਸ ਬੇਨਤੀ ਕਰਕੇ ਆਪ ਵੀ ਛਕਦੇ ਆਂ, ਸੰਗਤ ਨੂੰ ਵੀ ਦਿੰਦੇ ਆਂ ਪ੍ਰਸ਼ਾਦਾ, ਤੇ ਬਾਬਾ ਜੀ ਦੇ ਅੱਗੇ ਵੀ ਭੋਗ ਲਵਾਈਦਾ।
ਠੀਕ ਹੈ ਜੀ।
ਹੁਣ ਜਿੱਦਾਂ ਕੋਈ ਸੰਗਤ ਦੂਰੋਂ ਸਾਧ ਸੰਗਤ ਜੀ ਆਉਂਦੀ ਆ, ਕੋਈ ਦਿੱਲੀ ਤੋਂ ਆ ਗਿਆ, ਬੰਬੇ ਤੋਂ ਆ ਗਿਆ, ਹੁਸ਼ਿਆਰਪੁਰ ਤੋਂ ਆ ਗਿਆ, ਜਲੰਧਰ ਤੋਂ ਆ ਗਿਆ, ਜਾਂ ਲੁਧਿਆਣੇ ਤੋਂ ਆ ਗਿਆ, ਅੱਛਾ ਜੀ। ਦੂਰੋਂ ਚੰਡੀਗੜ੍ਹ ਤੋਂ ਆ ਗਿਆ।
ਹਾਂਜੀ, ਹਾਂਜੀ।
ਉਹਨਾਂ ਸੰਗਤਾਂ ਨੂੰ ਇੱਕੋ ਹੀ ਅਪੀਲ ਕਰਦੇ ਆ ਵੀ ਤੁਸੀਂ ਬਾਬਾ ਸ੍ਰੀ ਚੰਦ ਜੀ ਦਾ ਨਾਂ ਲੈ ਕੇ, ਜੇ ਤੇ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਪ੍ਰਸ਼ਾਦ ਦਓਗੇ, ਅਗਲਿਆਂ ਕਹਿਣਾ ਵੀ ਪਤਾ ਨਹੀਂ ਇਹ ਜਾਦੂ ਟੂਣਾ ਕੀ ਚੀਜ਼ ਕੀਤੀ।
ਜੀ। ਅੱਛਾ ਜੀ। ਜੀ, ਜੀ, ਬਿਲਕੁਲ, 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 ਬਿਲਕੁਲ।
ਪਹਿਲਾਂ ਹੁੰਦਾ ਸੀ ਗਊ ਪੇਰਾ ਦੇ ਦੇਣਾ, ਜੇ ਕਿਸੇ ਦੀ ਗਾਂ ਨੂੰ ਦਓ, ਕੁਛ ਹੋ ਗਿਆ, ਕਹਿਣਾ ਇਹ ਆਂਢੀਆਂ ਗੁਆਂਢੀਆਂ ਨੇ ਕੁਛ ਕਰਤਾ।
ਜੀ, ਜੀ।
ਇਹਨਾਂ ਵਹਿਮਾਂ ਚੋਂ ਨਿਕਲ ਕੇ ਸਿੱਧਾ ਬਾਬਾ ਸ੍ਰੀ ਚੰਦ ਦਾ ਪੰਜ ਵਾਰੀ ਨਾਂ ਲੈ ਕੇ ਉਹ ਪ੍ਰਸ਼ਾਦੇ ਬਣਾ ਕੇ, ਜੀ। ਤੇ ਕੋਠੇ ਤੇ ਜਾਨਵਰਾਂ ਨੂੰ ਪਾ ਦਿਓ।
ਜੀ, ਜੀ।
ਜਾਨਵਰਾਂ ਨੂੰ ਪਾ ਦਿਓ, ਮਹਾਰਾਜ ਤੁਹਾਡਾ ਪ੍ਰਵਾਨ ਕਰ ਲੈਂਦੇ ਆ।
ਜੀ।
ਲਾਗੇ ਇੱਕ ਪਿਆਲਾ ਜਲ ਦਾ ਰੱਖ ਲਓ, ਕੌਲੀ 'ਚ ਰੱਖ ਲਓ, ਕਿਸੇ ਭਾਂਡੇ 'ਚ ਰੱਖ ਲਓ। ਤੇ ਬਾਬਾ ਜੀ, ਇਹ ਸਾਧ ਸੰਗਤ ਜੀ ਦੀਆਂ ਮਨ ਦੀਆਂ ਭਾਵ, ਅੱਜ ਵੀ ਲੋਕ ਮੱਥਾ ਟੇਕਣ ਵਾਸਤੇ ਆਉਂਦੇ, ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ।
ਜੀ।
ਇਹ ਉਦੋਂ ਦਾ ਬਾਬਾ ਸ੍ਰੀ ਚੰਦ ਨੇ ਬੁਖਾਰ ਬੱਧਾ ਹੈ।
ਠੀਕ ਹੈ ਜੀ। ਤੇ ਸੰਗਤ ਜੀ ਨੂੰ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਦਾ ਜਿਹੜਾ ਪਰਮਾਨੈਂਟ ਐਡਰੈਸ ਹੈਗਾ ਆ, ਇਹ ਗੁਰਦਾਸਪੁਰ ਜਿਹੜਾ ਜ਼ਿਲ੍ਹਾ ਪੈਂਦਾ ਆ, ਪਿੰਡ ਪੱਖੋਕੇ, ਟਾਹਲੀ ਸਾਹਿਬ। ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ, ਜੀ, ਜੀ, ਜ਼ਰੂਰ। ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਬਾਬਾ ਜੀ ਦਾ ਨੰਬਰ ਦਵਾਂਗਾ। ਜਿਹੜੀ ਵੀ ਸੰਗਤ ਨੇ ਆਣਾ ਹੋਇਆ, ਜਿਹਨੂੰ ਰਾਹ ਦਾ ਨਹੀਂ ਪਤਾ ਲੱਗੇਗਾ, ਉਹ ਫੋਨ ਕਰਕੇ ਬਾਬਾ ਜੀ ਨੂੰ ਸਥਾਨ ਦਾ ਪਤਾ ਕਰ ਸਕਦਾ।
ਸੰਗਤਾਂ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜੇ ਤੇ ਸਾਡੇ ਕੋਲ ਅਰਦਾਸ ਬੇਨਤੀਆਂ ਕੋਈ ਵੀ ਕਰਵਾ ਸਕਦਾ।
ਜੀ, ਜੀ।
ਆਪਾਂ ਕੋਈ ਇੱਥੇ ਪੈਸਾ ਨਹੀਂ ਲੈਂਦੇ ਜਾਂ ਕੋਈ ਨਹੀਂ ਕਰਦੇ, ਫ੍ਰੀ ਸੇਵਾ।
ਜੀ,
ਪਰ ਸਾਡੇ ਹੋਰ ਵੀ ਮਤਲਬ ਕਰਾਈ ਕਰਨੀ ਆ, ਆਪਾਂ ਇਹਨਾਂ ਚੀਜ਼ਾਂ ਤੋਂ ਰਹਿਤ ਆ। ਸਿਰਫ ਆਪਾਂ ਅਰਦਾਸ ਬੇਨਤੀ ਕਰਕੇ ਉਹਨਾਂ ਦੇ ਸਾਹਮਣੇ ਤੇ ਸੰਗਤ ਨੂੰ ਜਿਹੜਾ ਵਾ ਨਾ ਉਹਨਾਂ ਦੇ ਭਲੇ ਵਾਸਤੇ ਇਹ ਕੰਮ ਕਰੀਦਾ।
ਜੀ ਜੀ
ਜਦੋਂ ਮਰਜ਼ੀ ਲੰਗਰ ਪਾਣੀ ਖੁੱਲਾ ਵਾ, ਸੰਗਤ ਵੱਲੋਂ ਚੱਲਦੇ ਆ, ਜਦੋਂ ਮਰਜ਼ੀ ਦਿਨ ਰਾਤ ਪ੍ਰਸ਼ਾਦਾ ਛਕਣ, ਅਸੀਂ ਉਹਨਾਂ ਦੇ ਸੇਵਾਦਾਰ ਹਾਜ਼ਰ ਹਾਂ।
ਠੀਕ ਹੈ ਬਾਬਾ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਦਰਸ਼ਕਾਂ ਨੂੰ ਤੁਸੀਂ ਇੰਨਾ ਚਾਨਣ ਪਾਇਆ। ਤੇ ਕੋਈ ਵੀ ਜਦੋਂ ਸੰਗਤ ਨੇ ਕਿਸੇ ਨੇ ਵੀ ਆਉਣਾ ਹੈ, ਸ਼ਰਧਾ ਭਾਵਨਾ ਨਾਲ ਆਓ। ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਬਾਬਾ ਜੀ ਦਾ ਨੰਬਰ ਜਿਹੜਾ ਹੈ ਉਹ ਸ਼ੇਅਰ ਕਰਾਂਗਾ। ਤੇ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।